ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਕਾਲੀਏ ਵਾਲੇ ਦੇ ਵਿੱਚ, ਜ਼ਿਲ੍ਹੇ ਫਿਰੋਜ਼ਪੁਰ ਦਾ ਮਨਮੱਤਾ ਨਗਰ ਆ। ਤੇ ਇਹ ਪਿੰਡ ਹੈਗਾ ਵਾ ਮਿੱਤਰੋ ਜਿੱਥੋਂ ਤੁਸੀਂ ਕੱਟੀਆਂ ਝੋਟੀਆਂ ਲੈ ਕੇ ਜਾਂਦੇ ਆ ਫਰੰਗੀ ਹੁਣਿਆਂ ਦਾ। ਤੇ ਜਿਸ ਪਿੰਡ ਦੇ ਵਿੱਚ ਆ ਮੈਂ ਮਿੱਤਰੋ, ਇਸ ਵੀਰ ਦੇ ਕੋਲ ਇੱਕ ਵਹਿੜ ਵਿਕਾਊ ਆ, ਸੂਈ ਸਵਾਈ ਆ, ਚੰਗਾ ਦੁੱਧ ਤਿਆਰ ਆ। ਕਿੰਨੇ ਦੀ ਆਂਦਾ ਬਾਈ, ਉਹ ਕਰਦੇ ਆ ਬਾਈ ਨਾਲ ਆਪਾਂ ਗੱਲਬਾਤ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਹੈ ਬਾਈ ਜੀ, ਵਧੀਆ ਠੀਕ ਹੈ ਜੀ।
ਸਿਹਤਾਂ ਦੇ ਪਰਿਵਾਰ? ਨਾਮ ਦੱਸੀਏ ਵੀਰੇ ਇੱਕ ਵਾਰੀ ਆਪਣਾ।
ਨਾਮ ਬਾਈ ਜੀ ਬਲਤੇਜ ਸਿੰਘ, ਚਰਨਾਮ ਸਿੰਘ ਜੀ।
ਸਾਨੂੰ ਵੀਰੇ ਚਰਨਨਾਮ। ਅੱਛਾ ਬਲਤੇਜ ਵੀਰੇ, ਜਿਹੜੀ ਵੈੜ ਵੇਚਣੀ ਆਪਾਂ ਹਨਾ, ਇਹ ਕਿੰਨਵਾਂ ਸੂਆ ਬ੍ਰਦਰ?
ਇਹ ਦੂਜਾ ਸੂਆ ਬਾਈ ਜੀ।
ਸੂਈ ਆ ਵੀਰੇ ਹੈ? ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਹਾਂਜੀ ਹਾਂਜੀ। ਇਹ 31 ਤਰੀਕ ਨੂੰ ਸੂਈ ਹੈ ਜੀ।
31 ਤਰੀਕ ਨੂੰ। ਕਿੰਨੇ ਦੁੱਧ ਤੇ ਚੱਲਦੀ ਆ ਵੀਰੇ ਹੁਣ?
ਇਹਦਾ ਹੈਗਾ ਜੀ ਦੁੱਧ 19.5 20 ਕਿੱਲੋ ਤਿਆਰ ਹੈ ਜੀ ਦੁੱਧ।
ਐਨ ਕੰਡੇ ਲਾਉਂਦੀ ਜਿਹੜਾ।
ਹਾਂਜੀ ਹਾਂਜੀ।
ਠੀਕ ਹੈ। ਚਵਾਈ ਕਿਵੇਂ ਆ ਵੱਡੇ ਬਾਈ?
ਚਵਾਈ ਜਮਾਂ ਪੋਲੀ ਹੈ ਜੀ, ਜਮਾਂ ਜਮਾਂ ਸੀ ਠੰਡੀ।
ਸੀਲ ਠੰਡੀ ਆ ਚੋਣ ਚਾਨੂੰ? ਘਰੇ ਰੱਖਣ ਵਾਲਾ ਕੋਈ ਲੈ ਜਾਵੇ ਬਈ, ਵਧੀਆ ਓਕੇ ਦੀ ਰਿਪੋਰਟ।
ਵਧੀਆ ਜੀ ਵਧੀਆ, ਕੋਈ ਲਾਂਭਾ ਨਹੀਂ ਗਾ ਜੀ।
ਠੀਕ ਹੈ, ਠੀਕ ਹੈ। ਰੇਟ ਬਾਈ?
ਰੇਟ ਬਾਈ ਇਹਦਾ 87,000 ਰੁਪਈਆ ਜੀ।
87,000 ਰੁਪਏ ਮਾਣ ਤਾਣ ਵਿੱਚੋਂ ਵੀਰੇ।
ਹੋ ਜਾਊਗਾ ਜੀ ਕੋਈ।
ਠੀਕ ਹੈ ਵੀਰੇ। ਕੱਢੀ ਬਾਹਰੋਂ ਤੋਰੀ ਵੀਰੇ ਨੂੰ, ਖੋਲੀ ਮਾੜਾ ਜਿਹਾ ਭਰਾ।
ਤੋਰ ਦੇ ਵੀ।
ਲੈ ਵੀ ਮਿੱਤਰੋ, ਦੂਜਾ ਸੂਆ ਵੈੜ, ਦੂਜਾ ਕਿ ਤੀਜਾ?
ਇਹ ਦੂਜਾ ਸੂਆ ਦੱਸਿਆ ਜੀ ਮਾਲਕਾਂ ਨੇ।
ਦੂਜਾ ਤੀਜਾ ਸੂਆ ਹੀ ਆ ਵੀਰੇ, ਸੂਈ ਸਵਾਈ ਆ, ਪੰਜਵਾਂ ਦਿਨ ਛੇਵਾਂ ਸੂਈ ਨੂੰ ਆ। 19-20 ਕਿਲੋ ਦੁੱਧ ਤੇ ਚੱਲੀ ਜਾਂਦੀ ਆ, 25-24 ਕਿਲੋ ਦੁੱਧ ਖੁੱਲਾ ਡੁੱਲਾ ਦਈ ਜਾਊਗੀ। ਲੇਵੇ ਭਾਂਡੇ ਵਾਲੀ ਵੈੜੀ ਆ, ਕਰਮ ਵਾਲੀ ਮਧਰੀ ਡੋਲ ਦੇ ਵਿੱਚ ਆ। ਥਣ ਦਾ ਸਾਈਜ਼, ਬਣਾਵਟ ਲੇਵੇ ਦੀ, ਅੰਗਾ ਪੈਰਾਂ ਦੀ ਵੈੜ ਬਾਕਮਾਲ ਆ ਮਿੱਤਰੋ। ਮਗਰ ਪਹਿਲਵਾਨਾ ਜਿਹਨੂੰ ਕਹਿੰਦੇ ਵੱਛਾ ਮਿੱਤਰੋ, ਤੇ ਵੱਛਾ ਬਾਈ ਦੇ ਜਿਹੜੇ ਗਾਂ ਦੇ ਮੈਂ ਕ੍ਰੋਸ ਅੰਗ ਦੇ ਵਿੱਚ ਆ ਗਈ, ਨਾਲੇ ਗਰਮੀ 'ਚ ਵੀ ਵਧੀਆ ਦੁੱਧ ਦੇਈ ਜਾਊਗੀ ਹਨਾ ਬਾਈ।
ਹਾਂਜੀ ਹਾਂਜੀ।
ਤੇ ਰੇਟ ਵੀ ਰਹਿੰਦਾ ਮਾਨਤਾਨ ਵਿੱਚੋਂ ਵੀਰੇ ਖੁੱਲਾ ਕਰ ਦੇਗਾ।
87,000 ਰੁਪਈਆ ਹੋ ਜਾਊਗਾ ਜੀ, ਹੋ ਜੂ, ਹੋ ਜਾਊਗਾ ਜੀ, ਕੋਈ ਗੱਲ ਨਹੀਂ।
ਨੰਬਰ ਦੱਸੀ ਵੀਰੇ ਆਪਣਾ ਭਰਾ
ਨੰਬਰ ਹੈਗਾ ਜੀ 62831 23993, 62831 23993।
ਜੀ, ਇੱਕ ਵਾਰੀ ਹੋਰ ਆਉਣ ਦੇ ਵੀਰੇ ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲਬਾਤ। ਪਿੰਡ ਕਾਲੀਏ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਤਲਵੰਡੀ ਭਾਈ ਸ਼ਹਿਰ।